ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੈ ਜੀ ਭਾਈ ਬਨਵਾਰੀ ਜੀ ਦੀ ਸਾਖੀ। ਬਨਵਾਰੀ ਨਾਮ ਦਾ ਇੱਕ ਵੈਦ, ਜੋ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਹੋਇਆ ਹੈ, ਉਸ ਨੇ ਜਦ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦੀ ਮਹਿਮਾ ਸੁਣੀ ਤਾਂ ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਦੀਵਾਨ ਵਿੱਚ ਪੁੱਜਾ। ਉੱਥੇ ਕੀਰਤਨ ਹੋ ਰਿਹਾ ਸੀ। ਬਨਵਾਰੀ ਸੰਗਤ ਵਿੱਚ ਬਹੁਤ ਪਿੱਛੇ ਹੀ ਬੈਠ ਗਿਆ, ਅੱਗੇ ਨਹੀਂ ਗਿਆ। ਇਹ ਗੁਰਬਾਣੀ ਕੀਰਤਨ ਸੁਣਦਾ ਰਿਹਾ। ਇਸ ਦੇ ਮਨ ਨੂੰ ਚੰਗਾ ਲੱਗਾ। ਇਹ ਹਰ ਰੋਜ਼ ਹੀ ਦੀਵਾਨ ਵਿੱਚ ਆਉਂਦਾ, ਕੀਰਤਨ ਸੁਣਦਾ, ਸੰਗਤ ਵਿੱਚ ਪਿੱਛੇ ਹੀ ਬੈਠ ਜਾਂਦਾ ਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਚੁੱਪ ਕਰਕੇ ਹੀ ਉੱਠ ਕੇ ਚਲਾ ਜਾਂਦਾ। ਇਸ ਦੇ ਮਨ ਨੂੰ ਰੋਜ਼ ਗੁਰਬਾਣੀ ਦਾ ਕੀਰਤਨ ਸੁਣਨ ਦੀ ਖਿੱਚ ਪੈਂਦੀ ਤੇ ਗੁਰੂ ਦਰਬਾਰ ਵਿੱਚ ਆ ਜਾਂਦਾ। ਇਸ ਤਰ੍ਹਾਂ ਕਰਦਿਆਂ ਇਸ ਨੂੰ ਕੁਝ ਸਮਾਂ ਲੰਘ ਗਿਆ। ਇਹ ਸਿੱਖਾਂ ਨੂੰ ਸੇਵਾ ਕਰਦਿਆਂ ਜਦ ਵੇਖਦਾ ਤਾਂ ਇਸ ਦਾ ਵੀ ਮਨ ਸੇਵਾ ਕਰਨ ਲਈ ਕਰਦਾ। ਇਹ ਦੀਵਾਨ ਦੀ ਸਮਾਪਤੀ ਤੋਂ ਬਾਅਦ ਕਦੇ ਝਾੜੂ ਦੀ ਸੇਵਾ, ਕਦੇ ਦਰੀਆਂ ਝਾੜਨ ਦੀ ਸੇਵਾ ਕਰਦਾ। ਇਸ ਨੇ ਬਾਣੀ ਵੀ ਕਾਫੀ ਕੰਠ ਕਰ ਲਈ ਸੀ ਤੇ ਰੋਜ਼ ਸਤਸੰਗ ਕਰਨ ਨਾਲ ਇਸ ਦੇ ਮਨ ਵਿੱਚ ਦਇਆ ਦੀ ਭਾਵਨਾ ਵੀ ਬਹੁਤ ਵੱਧ ਗਈ ਸੀ। ਗੁਰਬਾਣੀ ਨੇ ਮਨ ਤੇ ਅਸਰ ਕੀਤਾ ਤਾਂ ਮਨ ਦੀ ਮੈਲ ਸਾਫ਼ ਹੋਣ ਲੱਗ ਪਈ। ਵੈਦ ਤਾਂ ਉਹ ਹੈ ਹੀ ਸੀ, ਇਸ ਲਈ ਹੁਣ ਉਹ ਲੋਕਾਂ ਨੂੰ ਮੁਫਤ ਹੀ ਦਵਾ ਦਾਰੂ ਵੀ ਦੇਣ ਲੱਗ ਪਿਆ ਸੀ। ਪਰ ਅਜੇ ਵੀ ਮਨ ਵਿੱਚ ਖਿਆਲ ਆਉਂਦਾ ਕਿ ਤੂੰ ਅਜੇ ਸਤਿਗੁਰਾਂ ਦੇ ਚਰਨ ਪਰਸਣ ਦੇ ਕਾਬਿਲ ਨਹੀਂ ਹੋਇਆ, ਅਜੇ ਹਉਮੈ ਅੰਦਰੋਂ ਨਹੀਂ ਗਈ, ਹੋਰ ਸੇਵਾ ਕਰ, ਹੋਰ ਗੁਰਬਾਣੀ ਰੋਜ਼ ਸੁਣ, ਸੰਗਤ ਦੀ ਸੇਵਾ ਹੀ ਗੁਰੂ ਦੀ ਸੇਵਾ ਹੈ। ਗੁਰੂ ਜੀ ਦੇ ਦੀਵਾਨਾਂ ਦੀ ਹੋਰ ਹਾਜ਼ਰੀਆਂ ਭਰ, ਤਾਂ ਜੋ ਹਿਰਦਾ ਠੰਡਾ ਠਾਰ ਹੋ ਜਾਵੇ ਤੇ ਪਰਮ ਕਿਰਪਾਲੂ ਸਤਿਗੁਰੂ ਜੀ ਤੇਰੇ ਤੇ ਮਿਹਰ ਦੀ ਨਜ਼ਰ ਕਰਨ ਤੇ ਤੇਰਾ ਜੀਵਨ ਸਫਲ ਹੋ ਜਾਏ। ਅਜਿਹੇ ਖਿਆਲ ਉਸ ਨੂੰ ਆਉਂਦੇ ਤੇ ਭਾਈ ਬਨਵਾਰੀ ਉਸੇ ਤਰ੍ਹਾਂ ਚੁੱਪਚਾਪ ਜਾ ਕੇ ਦੀਵਾਨਾਂ ਦੀ ਹਾਜ਼ਰੀ ਭਰਦਾ ਤੇ ਸੇਵਾ ਕਰਦਾ ਰਿਹਾ। ਇੱਕ ਦਿਨ ਬਹੁਤ ਬਾਰਿਸ਼ ਹੋਈ ਤੇ ਠੰਡ ਵੱਧ ਗਈ ਸੀ। ਭਾਈ ਬਨਵਾਰੀ ਜੀ ਨੇ ਵੇਖਿਆ ਕਿ ਇੱਕ ਕੋਹੜੀ ਆਦਮੀ ਜ਼ਮੀਨ ਤੇ ਲੇਟਿਆ ਪਿਆ ਹੈ ਤੇ ਮੀਂਹ ਵਿੱਚ ਭਿੱਜ ਰਿਹਾ ਹੈ ਤੇ ਹਾਏ ਹਾਏ ਕਰ ਰਿਹਾ ਹੈ। ਭਾਈ ਬਨਵਾਰੀ ਜੀ ਤੋਂ ਕੋਹੜੀ ਦੀ ਇਹ ਦਸ਼ਾ ਵੇਖੀ ਨਹੀਂ ਗਈ ਤੇ ਉਸ ਕੋਹੜੀ ਨੂੰ ਮੋਢੇ ਤੋਂ ਚੁੱਕ ਕੇ ਘਰ ਲੈ ਆਏ। ਉਸ ਦੇ ਕੋਲ ਅੱਗ ਬਾਲ ਕੇ ਅੱਗ ਸਿਕਾਈ, ਉਸ ਦੇ ਬਸਤਰ ਬਦਲੇ ਤੇ ਕੁਝ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਭਾਈ ਜੀ ਵੈਦ ਸਨ, ਭਾਈ ਜੀ ਵੈਦ ਸਨ, ਉਹਨਾਂ ਨੇ ਕੋਹੜੀ ਦੇ ਜ਼ਖਮਾਂ ਤੇ ਮੱਲ੍ਹਮ ਲਾਈ, ਹੱਥੀਂ ਉਸ ਦੀ ਸੇਵਾ ਕੀਤੀ। ਕੋਹੜੀ ਨੂੰ ਜਦ ਆਰਾਮ ਮਿਲਿਆ ਤਾਂ ਉਹ ਸੁੱਖ ਦੀ ਨੀਂਦ ਸੌਂ ਗਿਆ। ਇਹ ਸਾਰੀ ਸੇਵਾ ਤੋਂ ਬਾਅਦ ਭਾਈ ਬਨਵਾਰੀ ਜੀ ਗੁਰੂ ਸਾਹਿਬ ਜੀ ਦੇ ਦੀਵਾਨ ਵਿੱਚ ਪੁੱਜੇ ਤੇ ਉਸੇ ਤਰ੍ਹਾਂ ਸੰਗਤ ਵਿੱਚ ਪਿੱਛੇ ਹੋ ਕੇ ਬੈਠ ਗਏ। ਪਰ ਅੰਤਰਜਾਮੀ ਜਾਣੀ ਜਾਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੱਜ ਸਾਰੀ ਸੰਗਤ ਵੱਲ ਨਜ਼ਰ ਮਾਰ ਕੇ ਵੇਖਿਆ ਤੇ ਇੱਕ ਸੇਵਕ ਨੂੰ ਕਿਹਾ ਕਿ ਉਹ ਜੋ ਸੰਗਤ ਵਿੱਚ ਸਭ ਤੋਂ ਪਿੱਛੇ ਇੱਕ ਪਾਸੇ ਹੋ ਕੇ ਬੈਠਾ ਹੈ, ਉਸ ਨੂੰ ਬੁਲਾ ਕੇ ਲਿਆਓ। ਜਦੋਂ ਭਾਈ ਬਨਵਾਰੀ ਜੀ ਕੋਲ ਉਹ ਸੇਵਕ ਗਿਆ ਤੇ ਕਿਹਾ ਕਿ ਸਤਿਗੁਰੂ ਜੀ ਨੇ ਤੈਨੂੰ ਬੁਲਾਇਆ ਹੈ। ਉਸੇ ਵੇਲੇ ਭਾਈ ਬਨਵਾਰੀ ਜੀ ਵੈਰਾਗ ਤੇ ਖੁਸ਼ੀ ਦੇ ਹੰਝੂਆਂ ਨਾਲ ਤਰ ਹੋ ਗਏ। ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਏ ਤੇ ਕਿਹਾ, ਮੈਂ ਕਿਸੇ ਕਾਬਲ ਨਹੀਂ ਹਾਂ ਮਹਾਰਾਜ, ਮੈਂ ਪਾਪੀ ਹਾਂ, ਮੈਨੂੰ ਬਖਸ਼ ਲਓ। ਤਾਂ ਗੁਰੂ ਜੀ ਨੇ ਭਾਈ ਬਨਵਾਰੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਤੂੰ ਨਿਰਮਲ ਹੋ ਗਿਆ ਹੈ, ਤੂੰ ਪਵਿੱਤਰ ਹੈ, ਤੈਨੂੰ ਵਾਹਿਗੁਰੂ ਜੀ ਨੇ ਆਪਣੀ ਇੱਕ ਦੁਖੀ ਔਲਾਦ ਕੋਹੜੀ ਦੇ ਰੂਪ ਵਿੱਚ ਦਿੱਤੀ ਹੈ, ਜਿਸ ਦੀ ਤੂੰ ਸੇਵਾ ਕੀਤੀ ਹੈ। ਮੈਂ ਤੇਰੇ ਤੇ ਨਿਹਾਲ ਹਾਂ। ਬਨਵਾਰੀ ਜੀ, ਤੁਸੀਂ ਹੁਣ ਤਰਨਤਾਰਨ ਸਾਹਿਬ ਜੀ ਵਿਖੇ ਕੋਹੜੀਆਂ ਦੀ ਸੇਵਾ ਲਈ ਗੁਰੂ ਅਰਜਨ ਦੇਵ ਜੀ ਨੇ ਜੋ ਆਸ਼ਰਮ ਤੇ ਦਵਾਖਾਨਾ ਖੋਲ੍ਹਿਆ ਸੀ, ਉੱਥੇ ਜਾ ਕੇ ਦੁਖੀਆਂ ਦੀ, ਬਿਮਾਰਾਂ ਦੀ ਸੇਵਾ ਕਰੋ। ਉਹਨਾਂ ਨੂੰ ਤਰਨਤਾਰਨ ਸਾਹਿਬ ਜੀ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਾਓ ਤੇ ਦਵਾ ਦਾਰੂ ਦਿਓ ਤੇ ਸਭ ਦੇ ਰੋਗ ਦੂਰ ਕਰੋ। ਆਪ ਵੀ ਨਾਮ ਜਪੋ ਤੇ ਸਭ ਨੂੰ ਜਪਾਓ। ਭਾਈ ਬਨਵਾਰੀ ਜੀ ਨੇ ਗੁਰੂ ਹੁਕਮਾਂ ਦੀ ਪਾਲਣਾ ਕੀਤੀ ਤੇ ਇਹ ਕਠਨ ਸੇਵਾ ਨਿਭਾਉਂਦੇ ਹੋਏ ਗੁਰੂ ਜੀ ਦੀਆਂ ਖੁਸ਼ੀਆਂ ਲੈ ਕੇ ਜਨਮ ਸਫਲ ਕਰ ਗਏ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।